ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਤੁਸੀਂ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖਿਆ ਕਰੋ, ਕਿਉਂਕਿ ਇਸ ਤੋਂ ਜ਼ਰੂਰੀ ਹੋਰ ਕੁਝ ਨਹੀਂ, ਕੁਝ ਵੀ ਨਹੀਂ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਚੌਦਾਂ ਜੁਲਾਈ ਦੋ ਹਜ਼ਾਰ ਤੇਈ ਸ਼ੁੱਕਰਵਾਰ ਰਾਤ uttrakhand ਦੇ nanital ਜ਼ਿਲ੍ਹੇ ਤੋਂ ਇੱਕ ਪਰਿਵਾਰ ਵੈਨਪੁਲਪੁਰਾ ਪੁਲਿਸ ਸਟੇਸ਼ਨ ਪਹੁੰਚਦਾ ਹੈ ਤੇ ਦੱਸਦਾ ਹੈ ਕਿ ਸਾਡਾ ਮੁੰਡਾ Ankit Chauhan ਮਿਸਿੰਗ ਹੈ। ਬੱਤੀ ਸਾਲਾ ਅੰਕਿਤ ਨੂੰ ਉਹਨਾਂ ਨੇ ਲਾਸਟ ਅੱਜ ਸਵੇਰੇ ਚੌਦਾਂ ਜੁਲਾਈ ਨੂੰ ਵੇਖਿਆ ਸੀ। ਇਸ ਤੋਂ ਬਾਅਦ ਉਸ ਦਾ ਕੁਝ ਅਤਾ ਪਤਾ ਹੈ ਹੀ ਨਹੀਂ। ਉਹ ਕੰਮ ਤੇ ਗਿਆ ਪਰ ਵਾਪਸ ਨਹੀਂ ਆਇਆ ਤੇ ਘੰਟਿਆਂ ਤੋਂ ਇਸ ਦਾ ਫੋਨ ਵੀ ਸਵਿਚਡ ਆਫ ਹੈ। ਪਰਿਵਾਰ ਪਹਿਲਾਂ ਹੀ ਅੰਕਿਤ ਨੂੰ ਹਰ ਕਿਤੇ ਲੱਭ ਚੁੱਕਾ ਹੁੰਦਾ, ਉਸਦੇ ਯਾਰਾਂ ਦੋਸਤਾਂ ਕੋਲ, ਦੁਕਾਨਦਾਰਾਂ ਕੋਲ, ਪਰ ਉਹ ਕਿਤੇ ਵੀ ਨਹੀਂ ਹੁੰਦਾ, ਕਿਸੇ ਨੂੰ ਕੁਝ ਪਤਾ ਨਹੀਂ ਹੁੰਦਾ ਉਸ ਬਾਰੇ। Ankit Chauhan Haldwani 'ਚ ਇੱਕ ਚੰਗਾ, ਬਹੁਤ ਚੰਗਾ ਬਿਜ਼ਨਸਮੈਨ ਹੁੰਦਾ ਹੈ ਤੇ ਕੰਮ ਦੇ ਸਿਲਸਿਲੇ 'ਚ ਬਾਹਰ ਵੀ ਵੈਸੇ ਜਾਂਦਾ ਰਹਿੰਦਾ ਹੈ। ਉਸ ਦੀ ਆਟੋਮੋਬਾਈਲ ਸ਼ਾਪ ਵੀ ਹੁੰਦੀ ਹੈ, ਕਾਰ ਡੀਲਰਸ਼ਿਪ ਬਿਜ਼ਨਸ 'ਚ ਵੀ ਉਹ ਖਾਸਾ ਇਨਵੋਲਵ ਹੁੰਦਾ ਹੈ। ਇਹਨਾਂ ਬਿਜ਼ਨੈਸਸ ਤੋਂ ਇਲਾਵਾ ਅੰਕਿਤ ਦਾ ਇੱਕ ਰੈਸਟੋਰੈਂਟ ਵੀ ਹੁੰਦਾ ਹੈ। ਸੋ ਚੋਖਾ ਕੰਮ ਹੁੰਦਾ ਹੈ, ਬਥੇਰਾ ਵਧੀਆ। ਪੁਲਿਸ ਦੇਰ ਨਹੀਂ ਕਰਦੀ, ਤੁਰੰਤ ਐਕਸ਼ਨ ਲੈਂਦੀ ਹੈ। ਚੌਦਾਂ ਪੰਦਰਾਂ ਜੁਲਾਈ ਦੀ ਦਰਮਿਆਨੀ ਰਾਤ ਉਹ ਅੰਕਿਤ ਦੀ ਭਾਲ ਕਰਦੇ ਰਹਿੰਦੇ ਨੇ ਤੇ ਪੰਦਰਾਂ ਜੁਲਾਈ ਦੋ ਹਜ਼ਾਰ ਤੇਈ ਦੀ ਸਵੇਰ ਜਿਸ ਵਕਤ ਤੇ ਲੋਕ ਕੰਮ ਤੇ ਜਾ ਰਹੇ ਹੁੰਦੇ ਆ, ਕੁਝ ਲੋਕਲ ਦੁਕਾਨਦਾਰ ਉਦੋਂ ਰੇਲਵੇ ਕ੍ਰਾਸਿੰਗ ਰੋਡ ਤੇ ਇੱਕ ਨੀਲੇ ਰੰਗ ਦੀ ਫੋਕਸਵੈਗਨ ਕਾਰ ਵੇਖਦੇ ਆ। ਹੈਰਾਨੀ ਦੀ ਗੱਲ ਇਹ ਹੁੰਦੀ ਆ ਕਿ ਜਦੋਂ ਪਹਿਲਾਂ ਵੀ ਉਹਨਾਂ ਨੇ ਵੇਖਿਆ ਹੁੰਦਾ ਕੁਝ ਟਾਈਮ ਪਹਿਲਾਂ, ਤਾਂ ਇਹ ਕਾਰ ਇੱਥੇ ਹੀ ਪਾਰਕਡ ਹੁੰਦੀ ਹੈ। ਖੜੀ ਕਾਰ ਦਾ ਇੰਜਨ ਚੱਲ ਰਿਹਾ ਹੁੰਦਾ ਤੇ ਖਿੜਕੀਆਂ ਜਮਾ ਬੰਦ ਹੁੰਦੀਆਂ, ਈਵਨ ਕਾਰ ਦਾ ਏਸੀ we on ਹੁੰਦਾ। ਉਹ ਲੋਕ ਜਦੋਂ ਅੰਦਰ ਝਾਕਦੇ ਨੇ ਤਾਂ ਦੇਖਦੇ ਨੇ ਕਿ ਅਗਲੀ ਸੀਟਾਂ ਤੇ ਤਾਂ ਕੋਈ ਨਹੀਂ ਬੈਠਿਆ ਹੋਇਆ, ਪਰ ਪਿਛਲੀ ਸੀਟ ਤੇ ਇੱਕ ਬੰਦਾ ਪਿਆ। ਉਹਨਾਂ ਨੂੰ ਲੱਗਾ ਕਿ ਇਹ ਬੰਦਾ ਕਿੰਨੀ ਦੇਰ ਤੋਂ ਅੰਦਰ ਹੋਣਾ, ਸੋ ਇਸ ਨੂੰ ਸਾਹ ਲੈਣ 'ਚ ਤਕਲੀਫ ਹੋਣੀ। ਉਹ ਉਸ ਨੂੰ ਬਾਹਰ ਕੱਢਣ ਲਈ ਵਿੰਡੋ ਨੌਕ ਕਰਦੇ ਨੇ, ਆਵਾਜ਼ਾਂ ਦਿੰਦੇ ਨੇ, ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਰਿਸਪੌਂਸ ਨਹੀਂ ਆਉਂਦਾ। ਉਹ ਫਿਰ ਗੱਡੀ ਨੂੰ ਵੀ ਸ਼ੇਕ ਕਰਦੇ ਨੇ, ਪਰ ਫਿਰ ਵੀ ਉਹ ਬੰਦਾ ਨਹੀਂ ਹਿਲਦਾ, ਨਹੀਂ ਉੱਠਦਾ। ਫਿਰ ਉਹਨਾਂ ਚੋਂ ਇੱਕ Haldwani ਪੁਲਿਸ ਨੂੰ ਕਾਲ ਲਾ ਲੈਂਦਾ ਤੇ ਪੂਰੀ ਗੱਲ ਦੱਸਦਾ। ਪੁਲਿਸ ਕੁਝ ਦੇਰ ਬਾਅਦ ਕਾਰ ਨੇੜੇ ਪਹੁੰਚ ਜਾਂਦੀ ਹੈ ਤੇ ਮਕੈਨਿਕ ਨੂੰ ਕਹਿੰਦੀ ਹੈ ਕਿ ਕਾਰ ਖੋਲੇ। ਉਹ ਜਿਵੇਂ ਹੀ ਕਾਰ ਖੋਲਦਾ ਹੈ ਤਾਂ ਪੁਲਿਸ ਪੂਰੀ ਠੰਡੀ ਹੋਈ ਕਾਰ ਚੋਂ ਬੰਦਾ ਚੈੱਕ ਕਰਦੀ ਹੈ। ਨਾ ਉਸ ਦੀ ਧੜਕਣ ਪੁਲਿਸ ਨੂੰ ਮਿਲਦੀ ਹੈ ਤੇ ਨਾ ਹੀ ਨਬਜ਼। ਪੁਲਿਸ ਐਂਬੂਲੈਂਸ ਬੁਲਾਉਂਦੀ ਹੈ ਤੇ ਉਸ ਸ਼ਖਸ ਨੂੰ ਹਸਪੀਟਲ ਪਹੁੰਚਾਉਂਦੀ ਹੈ, ਪਰ ਡਾਕਟਰਸ ਉਸ ਨੂੰ ਡੈਡ ਡਿਕਲੇਅਰ ਕਰ ਦਿੰਦੇ ਨੇ। ਡਾਕਟਰਸ ਨੂੰ ਬਾਡੀ ਤੇ ਕੋਈ ਨਿਸ਼ਾਨ ਨਹੀਂ ਮਿਲਦਾ, ਕੋਈ ਸਾਈਨ ਆਫ ਇੰਜਰੀ ਨਹੀਂ ਹੁੰਦੀ। ਸੋ ਡਾਕਟਰਸ ਇਸ ਦੀ ਸ਼ਨਾਖਤ ਹੋਣ ਤੱਕ ਇਸ ਦੀ ਬਾਡੀ ਨੂੰ ਮੋਰਚਰੀ ਸ਼ਿਫਟ ਕਰ ਦਿੰਦੇ ਨੇ। ਹੁਣ ਪੁਲਿਸ ਵਾਸਤੇ ਆਈਡੈਂਟੀਫਿਕੇਸ਼ਨ ਦੇ ਨਾਲ ਸਵਾਲ ਆ ਵੀ ਹੁੰਦਾ ਹੈ ਕਿ ਇਹ ਡੈਥ ਨੈਚੁਰਲ ਹੈ ਜਾਂ ਫਿਰ ਕੋਈ ਮਰਡਰ ਹੈ, ਜਾਂ ਫਿਰ ਬੰਦ ਕਾਰ 'ਚ ਏਸੀ ਦੀ ਗੈਸ ਨਿਕਲਣ ਨਾਲ ਹੋਈ ਹੈ, ਲੈਕ ਆਫ ਆਕਸੀਜਨ ਨਾਲ ਮੌਤ ਹੋਈ ਹੈ। ਹੁਣ ਪੁਲਿਸ ਆਸ-ਪਾਸ ਦੇ ਸਾਰੇ ਥਾਣਿਆਂ 'ਚ ਪੁੱਛਦੀ ਹੈ ਕਿ ਕਿਤੇ ਕੋਈ ਮਿਸਿੰਗ ਰਿਪੋਰਟ ਆਈ ਹੋਵੇ, ਕੋਈ ਮਿਸਿੰਗ ਰਿਪੋਰਟ ਦਰਜ ਕੀਤੀ ਹੋਵੇ। Haldwani ਪੁਲਿਸ ਨੂੰ ਪੰਦਰਾਂ ਜੁਲਾਈ ਦੀ ਸ਼ਾਮ ਨੂੰ ਪਤਾ ਲੱਗਦਾ ਹੈ ਕਿ ਇੱਕ ਦਿਨ ਪਹਿਲਾਂ ਹੀ ਚੌਦਾਂ ਜੁਲਾਈ ਦੋ ਹਜ਼ਾਰ ਤੇਈ ਰਾਤ ਵੇਲੇ ਨੂੰ ਵਨਬਲਪੁਰਾ ਪੁਲਿਸ ਸਟੇਸ਼ਨ ਕੋਲ ਇੱਕ ਪਰਿਵਾਰ ਪਹੁੰਚਿਆ ਸੀ ਕਿ ਉਹਨਾਂ ਦਾ ਫੈਮਿਲੀ ਮੈਂਬਰ ਮਿਸਿੰਗ ਹੈ। ਇਹ ਸਾਰੀ ਇਨਫੋਰਮੇਸ਼ਨ ਵਨਬਲਪੁਰਾ ਥਾਣੇ ਦੀ ਪੁਲਿਸ Haldwani ਥਾਣੇ ਦੀ ਪੁਲਿਸ ਨੂੰ ਦੇ ਦਿੰਦੀ ਹੈ। ਇਹ ਦੋਵੇਂ ਥਾਣੇ ਅੱਧੇ ਮੀਲ ਦੀ ਦੂਰੀ ਤੇ ਹੀ ਹੁੰਦੇ ਆ। Haldwani ਪੁਲਿਸ ਉਸ ਪਰਿਵਾਰ ਨੂੰ ਆਪਣੇ ਥਾਣੇ ਬੁਲਾ ਕੇ ਹਸਪੀਟਲ ਲੈ ਕੇ ਜਾਂਦੀ ਹੈ, ਜਿੱਥੇ ਉਹ ਕਾਰ ਵਾਲੀ ਬਾਡੀ ਹੁੰਦੀ ਹੈ। ਜਦੋਂ ਪਰਿਵਾਰ ਬਾਡੀ ਦੇਖਦਾ ਹੈ ਤਾਂ ਇਹ ਉਹਨਾਂ ਦੇ ਮੁੰਡੇ Ankit Chauhan ਦੀ ਹੀ ਬਾਡੀ ਹੁੰਦੀ ਹੈ। ਬਸ ਉੱਥੇ ਹੀ ਜ਼ਮੀਨ ਫਟ ਜਾਂਦੀ ਆ, ਅਸਮਾਨ ਰੋ ਪੈਂਦਾ ਹੈ। ਪਰਿਵਾਰ ਦਾ ਸਭ ਕੁਝ ਖਤਮ ਹੋ ਗਿਆ ਹੁੰਦਾ ਹੈ ਆਪਣੇ ਇਕਲੌਤੇ ਮੁੰਡੇ ਦੇ ਨਾਲ। ਉਹ ਇਕੱਲਾ ਹੀ ਘਰ 'ਚ ਕਮਾਉਣ ਵਾਲਾ ਹੁੰਦਾ ਹੈ। ਪੁਲਿਸ ਪਰਿਵਾਰ ਨੂੰ ਦੱਸਦੀ ਆ ਕਿ ਇਦਾਂ ਅੰਕਿਤ ਕਾਰ 'ਚ ਮ੍ਰਿਤ ਮਿਲਿਆ, ਹੋ ਸਕਦਾ ਹੈ ਕਿ ਉਸ ਦੀ ਡੈਥ ਲੈਕ ਆਫ ਆਕਸੀਜਨ ਨਾਲ ਹੋਈ ਹੋਵੇ। ਅੰਕਿਤ ਦਾ ਪਰਿਵਾਰ ਇਹ ਮੰਨ ਤਾਂ ਜਾਂਦਾ ਹੈ, ਪਰ ਫਿਰ ਦਿਮਾਗ 'ਚ ਇੱਕ ਗੱਲ ਆਉਂਦੀ ਹੈ ਕਿ ਕਿਤੇ ਕੁਝ ਹੋਰ ਹੀ ਨਾ ਹੋਵੇ। ਅੰਕਿਤ ਓਕੇਸ਼ਨਲੀ ਡਰਿੰਕ ਵੀ ਕਰਦਾ ਸੀ। ਇਹ ਵੀ ਪੋਸਿਬਿਲਿਟੀ ਸੀ ਨਾ ਕਿ ਅੰਕਿਤ ਨੇ ਪੀਤੀ ਹੋਵੇ, ਕਾਰ ਡਰਾਈਵ ਕਰਦਾ ਹੋਵੇ, ਪਰ ਪੀਣ ਤੋਂ ਬਾਅਦ ਉਹ ਪਿਛਲੀ ਸੀਟ ਤੇ ਕਿੱਦਾਂ ਆ ਗਿਆ? ਗੱਡੀ ਰੋਕ ਕੇ ਜੇ ਕਾਰ ਪਾਰਕ ਵੀ ਕੀਤੀ ਹੋਏਗੀ ਤਾਂ ਅਨਕੌਂਸ਼ੀਅਸ ਡਰਾਈਵਿੰਗ ਸੀਟ ਤੇ ਹੋਏਗਾ। ਸੋ ਬਹੁਤ ਸਾਰੇ ਸਵਾਲ ਜਿਹੜੇ ਨੇ ਉਹ ਉੱਠਦੇ ਨੇ, ਜਾਂ ਫਿਰ ਲੈਕ ਆਫ ਆਕਸੀਜਨ ਕਰਕੇ ਇਹ ਮੌਤ ਹੋਈ ਹੈ। ਗੱਲ ਤਾਂ ਇਹ ਵੀ ਮਨ ਚ ਆਉਂਦੀ ਹੈ ਕਿ ਕੋਈ ਹੋਰ ਤਾਂ ਡਰਾਈਵ ਕਰਕੇ ਅੰਕਿਤ ਨੂੰ ਇੱਥੇ ਨਹੀਂ ਲੈ ਕੇ ਆਇਆ, ਕਿਉਂਕਿ ਉਹ ਬੈਕ ਸੀਟ ਤੇ ਸੀ। ਖੈਰ, ਬਹੁਤ ਸਾਰੇ ਸਵਾਲ ਅਜਿਹੇ ਹੁੰਦੇ ਨੇ ਜਿਨ੍ਹਾਂ ਦੇ ਜਵਾਬ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗ ਸਕਦੇ ਸੀ। ਪੋਸਟਮਾਰਟਮ ਲਈ ਸੈਂਪਲਸ ਲੈ ਕੇ ਅੰਕਿਤ ਦੀ ਬਾਡੀ ਨੂੰ ਘਰਦਿਆਂ ਦੇ ਸਪੁਰਦ ਕਰ ਦਿੱਤਾ ਜਾਂਦਾ ਹੈ ਤੇ ਸੋਲਾਂ ਜੁਲਾਈ ਨੂੰ ਭਾਰੀ ਮਨ ਦੇ ਨਾਲ ਇਸ ਦਾ ਅੰਤਮ ਸੰਸਕਾਰ ਵੀ ਕਰ ਦਿੱਤਾ ਜਾਂਦਾ ਹੈ। ਅਗਲੇ ਹੀ ਦਿਨ ਸਤਾਰਾਂ ਜੁਲਾਈ ਦੋ ਹਜ਼ਾਰ ਤੇਈ ਨੂੰ ਅੰਕਿਤ ਦੀ ਪੋਸਟਮਾਰਟਮ ਰਿਪੋਰਟ ਆ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਤੇ ਪੁਲਿਸ ਦੋਨੋਂ ਬਹੁਤ ਬਹੁਤ ਹੈਰਾਨ ਪਰੇਸ਼ਾਨ ਹੋ ਜਾਂਦੇ ਨੇ। ਮੁੰਡੇ ਦੀ ਮੌਤ ਇੱਕ ਜ਼ਹਿਰੀਲੇ ਸੱਪ Cobra ਦੇ ਕੱਟਣ ਨਾਲ ਹੋਈ ਸੀ। ਉਹ ਜ਼ਹਿਰ ਉਸ ਦੀ ਬਾਡੀ 'ਚ ਫੈਲ ਗਿਆ ਸੀ। ਸੱਪ ਨੇ ਅੰਕਿਤ ਨੂੰ ਦੋਨੋਂ ਲੱਤਾਂ ਤੇ ਇੱਕੋ ਜਗ੍ਹਾ ਕੱਟਿਆ ਸੀ, ਜੋ ਕਿ ਥੋੜਾ ਹੈਰਾਨ ਕਰ ਰਿਹਾ ਸੀ। ਹੁਣ ਏਦਾਂ ਲੱਗ ਰਿਹਾ ਸੀ ਕਿ ਇਹ ਮੌਤ ਨਹੀਂ, ਇੱਕ ਸਾਜ਼ਿਸ਼ ਸੀ, ਬੇਹੱਦ ਜ਼ਹਿਰੀਲੀ ਸਾਜ਼ਿਸ਼। ਸੱਪ ਦੇ ਕੱਟਣ ਤੋਂ ਬਾਅਦ ਗੱਡੀ ਦੀ ਬੈਕ ਸੀਟ ਤੇ ਮਰੇ ਪਏ ਹੋਣ ਦੀ ਕੋਈ ਤੁਕ ਨਹੀਂ ਬਣ ਰਹੀ ਸੀ ਨਾ। ਸੋ ਪੁਲਿਸ ਨੂੰ ਲੱਗਿਆ ਕਿ ਇਹ ਕੇਸ ਅੱਗੇ ਇਨਵੈਸਟੀਗੇਸ਼ਨ ਮੰਗਦਾ ਹੈ। ਫਿਲਹਾਲ ਸਵਾਲ ਬਹੁਤ ਸਨ, ਪਰ ਜਵਾਬ ਇੱਕ ਵੀ ਨਹੀਂ। ਪੁਲਿਸ ਚਾਰ ਸੈਪਰੇਟ ਟੀਮਸ ਲਾ ਦਿੰਦੀ ਹੈ to solve this case. C C T V through ਪਹਿਲਾ ਬ੍ਰੇਕ ਥਰੂ ਮਿਲਦਾ ਹੈ। ਜੁਲਾਈ ਚੌਦਾਂ ਦੀ ਸ਼ਾਮ ਛੇ ਵਜੇ ਅੰਕਿਤ ਦੀ ਕਾਰ ਨੂੰ Haldwani ਦੇ ਗੋਰਾ ਪੜਾਓ 'ਚ ਵੇਖਿਆ ਜਾਂਦਾ ਹੈ। ਇਸ ਤੋਂ ਬਾਅਦ ਇਹ ਕਾਰ ਗਿਆਰਾਂ ਵਜੇ ਇਸ ਏਰੀਆ ਤੋਂ ਮੂਵ ਹੁੰਦੀ ਹੈ। ਹੁਣ ਅੰਕਿਤ ਦੀ ਕਾਰ ਗੋਰਾ ਪੜਾਓ ਤੋਂ ਭੁਜੀਆ ਘਾਟ ਜਾਂਦੀ ਹੈ, ਜੋ ਚੌਦਾਂ ਮਾਈਲਸ ਹੁੰਦਾ ਹੈ ਆਲਮੋਸਟ ਇੱਥੋਂ, ਜਿਸ ਨੂੰ ਕਿ ਅੱਧਾ ਕੁ ਘੰਟਾ ਲੱਗਦਾ ਹੈ। ਕੁਝ ਵਕਤ ਲਈ ਕਾਰ ਭੁਜੀਆ ਘਾਟ 'ਚ ਰੁਕਦੀ ਹੈ ਤੇ ਫਿਰ ਇਹ ਰੇਲਵੇ ਕ੍ਰਾਸਿੰਗ ਦੇ ਕੋਲ ਉੱਥੇ ਹੀ ਰੁਕ ਜਾਂਦੀ ਹੈ। ਹਾਲਾਂਕਿ ਇਸ ਐਗਜ਼ੈਕਟ ਸਪੌਟ ਤੇ ਸੀਸੀਟੀਵੀ ਨਹੀਂ ਹੁੰਦਾ ਜਿੱਥੇ ਅੰਕਿਤ ਦੀ ਕਾਰ ਪਾਰਕਡ ਹੁੰਦੀ ਹੈ, ਪਰ ਪੁਲਿਸ ਨੂੰ ਹੋਰ ਐਂਗਲ ਦੇ ਸੀਸੀਟੀਵੀਜ਼ ਤੋਂ ਇੱਕ ਹੋਰ ਵਾਈਟ ਕਾਰ ਨਜ਼ਰ ਆਉਂਦੀ ਹੈ ਜੋ ਅੰਕਿਤ ਦੀ ਗੱਡੀ ਦੇ ਕੋਲ ਆਉਂਦੀ ਹੈ। ਇਹ ਵਾਈਟ ਕਾਰ ਢਾਈ ਮਿੰਟ ਉੱਥੇ ਰੁਕਦੀ ਹੈ ਤੇ ਫਿਰ ਨਿਕਲ ਜਾਂਦੀ ਹੈ। ਹੁਣ ਇਹਨਾਂ ਢਾਈ ਮਿੰਟਾਂ 'ਚ ਕੀ ਹੋਇਆ, ਕੋਈ ਨਹੀਂ ਜਾਣਦਾ ਹੁੰਦਾ। ਹੁਣ ਸੀਸੀਟੀਵੀਜ਼ ਤੋਂ ਬਾਅਦ ਕਾਲ ਡਿਟੇਲਸ ਦੀ ਵਾਰੀ ਆਉਂਦੀ ਹੈ। ਪੁਲਿਸ ਨੂੰ ਪਤਾ ਲੱਗਦਾ ਹੈ ਕਿ ਚੌਦਾਂ ਜੁਲਾਈ ਨੂੰ ਅੰਕਿਤ ਨੇ ਸਭ ਤੋਂ ਜ਼ਿਆਦਾ ਗੱਲ ਇੱਕ ਮਾਹੀ ਸਿੰਘ ਨਾਂ ਦੀ ਕੁੜੀ ਨਾਲ ਕੀਤੀ ਹੁੰਦੀ ਹੈ। ਇਸ ਦਾ ਨਾਂ ਡੋਲੀ ਆਰੀਆ ਵੀ ਹੁੰਦਾ ਹੈ। ਮਾਹੀ ਸਿੰਘ ਦੀ ਲੋਕੇਸ਼ਨ ਪੁਲਿਸ ਪਤਾ ਕਰ ਲੈਂਦੀ ਹੈ ਤੇ ਪਤਾ ਲੱਗਦਾ ਹੈ ਕਿ ਉਹ ਵੀ ਗੋਰਾ ਪੜਾਓ ਏਰੀਆ 'ਚ ਹੀ ਰਹਿੰਦੀ ਹੈ, ਜਿੱਥੇ ਅੰਕਿਤ ਮੌਤ ਵਾਲੇ ਦਿਨ ਗਿਆ ਹੁੰਦਾ ਹੈ। ਇਸ ਕੁੜੀ ਮਾਹੀ ਸਿੰਘ ਬਾਰੇ ਜਦੋਂ ਅੰਕਿਤ ਦੇ ਪਰਿਵਾਰ ਤੋਂ ਪੁੱਛਿਆ ਜਾਂਦਾ ਹੈ ਤਾਂ ਉਹਨਾਂ ਨੂੰ ਕੁਝ ਪਤਾ ਨਹੀਂ ਹੁੰਦਾ। ਫਿਰ ਪੁਲਿਸ ਮਾਹੀ ਸਿੰਘ ਦੀ ਕਰੰਟ ਲੋਕੇਸ਼ਨ ਜਾਣਨ ਦੀ ਜਦੋਂ ਕੋਸ਼ਿਸ਼ ਕਰਦੀ ਹੈ ਤਾਂ ਪੁਲਿਸ ਦਾ ਸ਼ੱਕ ਉਸ ਤੇ ਵੱਧ ਜਾਂਦਾ ਹੈ, ਕਿਉਂਕਿ ਮਾਹੀ ਦਾ ਫੋਨ ਚੌਦਾਂ ਜੁਲਾਈ ਤੋਂ ਆਫ ਹੁੰਦਾ ਹੈ, ਜਿਸ ਦਿਨ ਤੋਂ ਅੰਕਿਤ ਗਾਇਬ ਹੁੰਦਾ ਹੈ। ਪੁਲਿਸ ਮਾਹੀ ਸਿੰਘ ਦੇ ਘਰ ਜਾਂਦੀ ਹੈ, ਘਰ ਲੌਕਡ ਹੁੰਦਾ ਹੈ। ਕਾਲ ਡਿਟੇਲਸ ਦੇਖਦੀ ਆ ਤਾਂ ਚੌਦਾਂ ਜੁਲਾਈ ਨੂੰ ਮਾਹੀ ਸਿੰਘ ਨੇ ਕਾਫੀ ਲੋਕਾਂ ਨਾਲ ਗੱਲ ਕੀਤੀ ਹੁੰਦੀ ਹੈ। ਉਹਨਾਂ ਚੋਂ ਦੋ ਨੰਬਰਸ ਤੇ ਪੁਲਿਸ ਨੂੰ ਸ਼ੱਕ ਹੁੰਦਾ ਹੈ। ਪਹਿਲਾ ਨੰਬਰ ਹੁੰਦਾ ਹੈ ਦੀਪ ਕਾਂਡਪਾਲ ਦਾ ਤੇ ਦੂਜਾ ਰਮੇਸ਼ ਨਾਥ ਦੇ ਨਾਂ ਤੇ ਰਜਿਸਟਰਡ ਹੁੰਦਾ ਹੈ। ਹੁਣ ਜਦੋਂ ਪੁਲਿਸ ਇਹਨਾਂ ਦੋਵਾਂ ਦੀ ਲੋਕੇਸ਼ਨ ਵੇਖਦੀ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਦੋਵੇਂ ਵੀ ਉਸ ਦਿਨ ਗੋਰਾ ਪੜਾਓ ਏਰੀਆ 'ਚ ਹੀ ਸਨ, ਜਿੱਥੇ ਉਸ ਦਿਨ ਮਾਹੀ ਵੀ ਸੀ ਤੇ ਅੰਕਿਤ ਵੀ। ਪੁਲਿਸ ਇਹਨਾਂ ਤਿੰਨ ਸਸਪੈਕਟਸ ਦੇ ਨੰਬਰ ਸਰਵੇਲੈਂਸ ਤੇ ਪਾ ਦਿੰਦੀ ਹੈ। ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਹਨਾਂ ਤਿੰਨਾਂ ਚੋਂ ਰਮੇਸ਼ ਨਾਥ ਦਾ ਫੋਨ ਐਕਟਿਵ ਹੈ ਤੇ ਉਹ Haldwani 'ਚ ਹੀ ਹੈ। Haldwani ਪੁਲਿਸ ਰਮੇਸ਼ ਨਾਥ ਨੂੰ ਜੁਲਾਈ ਅਠਾਰਾਂ ਨੂੰ ਫੜ ਲੈਂਦੀ ਹੈ। ਪੁੱਛਤਾਛ 'ਚ ਪਤਾ ਲੱਗਦਾ ਹੈ ਕਿ ਰਮੇਸ਼ ਨਾਥ ਇੱਕ ਸਪੇਰਾ ਹੈ। ਤੇ ਦੇਖੋ, ਅੰਕਿਤ ਦੀ ਜਾਨ ਵੀ ਤਾਂ ਸੱਪ ਦੇ ਕੱਟਣ ਨਾਲ ਹੀ ਗਈ ਹੁੰਦੀ ਹੈ ਨਾ। ਇਸ ਤੋਂ ਸਟਰੋਂਗ ਕਨੈਕਸ਼ਨ ਹੋਰ ਕੀ ਮਿਲਦਾ ਪੁਲਿਸ ਨੂੰ? ਰਮੇਸ਼ ਨਾਥ ਪੁਲਿਸ ਦੀ ਸਖਤੀ ਅੱਗੇ ਝੁੱਕ ਜਾਂਦਾ ਹੈ ਤੇ ਦੱਸਦਾ ਹੈ ਕਿ ਉਸ ਨੇ, ਮਾਹੀ ਨੇ ਤੇ ਤਿੰਨ ਹੋਰ ਨੇ ਮਿਲ ਕੇ ਅੰਕਿਤ ਨੂੰ ਇਹ ਅੰਜਾਮ ਦਿੱਤਾ ਹੈ। ਯਾਨੀ ਟੋਟਲ ਹੋ ਗਏ ਪੰਜ ਲੋਕ: ਮਾਹੀ ਸਿੰਘ, ਦੀਪ ਕਾਂਡਪਾਲ, ਤੀਜਾ ਰਮੇਸ਼ ਨਾਥ, ਚੌਥੇ ਤੇ ਪੰਜਵੇਂ ਮਾਹੀ ਦੀ ਹਾਊਸ ਹੈਲਪ ਊਸ਼ਾ ਰਾਣੀ ਤੇ ਉਸ ਦਾ ਹਸਬੈਂਡ ਰਾਮ ਅਵਤਾਰ। ਹੁਣ ਊਸ਼ਾ ਰਾਣੀ ਤੇ ਇਸ ਦੇ ਘਰ ਵਾਲੇ ਰਾਮ ਅਵਤਾਰ ਦਾ ਫੋਨ ਵੀ ਸਰਵੇਲੈਂਸ ਤੇ ਪਾ ਦਿੱਤਾ ਜਾਂਦਾ ਹੈ। ਪੁਲਿਸ ਦੀ ਇਹ ਮੂਵ ਕੰਮ ਵੀ ਕਰਦੀ ਹੈ, ਕਿਉਂਕਿ ਛੇਤੀ ਹੀ ਮਾਹੀ ਤੇ ਦੀਪ ਆਪਣਾ ਫੋਨ ਔਨ ਕਰਦੇ ਨੇ ਤੇ ਜਿਵੇਂ ਹੀ ਉਹ ਇਹ ਗਲਤੀ ਕਰਦੇ ਨੇ ਤਾਂ ਪੁਲਿਸ ਦੇ ਰਡਾਰ ਤੇ ਆ ਜਾਂਦੇ ਨੇ। ਲੋਕੇਸ਼ਨ ਟ੍ਰੇਸਿੰਗ ਤੋਂ ਬਾਅਦ ਉਹਨਾਂ ਨੂੰ ਰੁਦਰਪੁਰ ਦੇ ਇੱਕ ਗਵਰਨਮੈਂਟ ਕਾਲਜ ਤੋਂ ਫੜ ਲਿਆ ਜਾਂਦਾ ਹੈ।
ਜੋ ਕਿ ਗੋਰਾ ਪੜਾਅ ਤੋਂ ਵੀਹ ਬਾਈ ਮੀਲ ਦੂਰ ਹੁੰਦਾ ਹੈ। ਅਗਲੇ ਹੀ ਦਿਨ ਪੁਲਿਸ ਦੀ ਸਪੈਸ਼ਲ ਆਪਰੇਸ਼ਨਸ ਟੀਮ ਰਾਹੀਂ ਮੇਡ ਤੇ ਇਸ ਦੇ ਪਤੀ ਨੂੰ ਵੀ ਵੈਸਟ ਬੰਗਾਲ ਦੇ ਮਾਲਦਾ ਤੋਂ ਅਰੈਸਟ ਕਰ ਲਿਆ ਜਾਂਦਾ ਹੈ। ਇਹ ਸਾਰੇ ਖਿਲਰੇ ਹੁੰਦੇ ਨੇ ਖੁਦ ਨੂੰ ਬਚਾਉਣ ਲਈ। ਪੁਲਿਸ ਇਹਨਾਂ ਨੂੰ Haldwani ਟ੍ਰਾਂਜ਼ਿਟ ਰਿਮਾਂਡ ਤੇ ਲੈ ਕੇ ਆਉਂਦੀ ਹੈ। ਹੁਣ ਜਦ ਪੁਲਿਸ ਦੇ ਹੱਥ ਸਸਪੈਕਟਸ ਹੁੰਦੇ ਨੇ ਤਾਂ ਇਹ ਕਨਫੈਸ ਵੀ ਕਰਦੇ ਨੇ। ਮਾਹੀ ਸਿਰਫ ਹਾਈ ਸਕੂਲ ਤੱਕ ਹੀ ਪੜ੍ਹੀ ਹੁੰਦੀ ਹੈ। ਵੈਸੇ ਕਹਿੰਦੇ ਨੇ ਕਿ ਉਹ ਪੜ੍ਹਾਈ 'ਚ ਹੁਸ਼ਿਆਰ ਸੀ, ਪਰ ਇੱਕ ਮੁੰਡੇ ਨਾਲ ਬ੍ਰੇਕਅਪ ਦੇ ਬਾਅਦ ਇਸਨੇ ਪੜ੍ਹਾਈ ਛੱਡ ਦਿੱਤੀ, ਇੱਥੋਂ ਤੱਕ ਕਿ ਆਪਣਾ ਘਰ ਵੀ ਛੱਡ ਦਿੱਤਾ। ਹੁਣ ਉਹ ਬਿਨਾਂ ਕਿਸੇ ਪਾਬੰਦੀ ਦੇ, ਰੋਕ ਟੋਕ ਦੇ ਆਪਣੀ ਮਰਜ਼ੀ ਨਾਲ ਜਿਉਣ ਲੱਗੀ। ਉਹ ਲੋਕਾਂ ਨਾਲ ਨਜ਼ਦੀਕੀਆਂ ਬਣਾ ਕੇ ਲਗਜ਼ਰੀ ਲਾਈਫ ਜਿਉਂਦੀ ਸੀ। ਉਹ ਆਪਣੀ ਜਵਾਨੀ ਤੇ ਸੋਹਣੇ ਹੋਣ ਦਾ ਇਸ ਤਰ੍ਹਾਂ ਫਾਇਦਾ ਚੁੱਕ ਰਹੀ ਸੀ। ਉਸਨੇ ਆਪਣੇ ਕਨੈਕਸ਼ਨਸ ਬਿਜ਼ਨਸਮੈਨ ਤੇ ਕਹਿੰਦੇ ਆ ਵੀ ਪੋਲੀਟੀਸ਼ੀਅਨਸ ਨਾਲ, ਰਸੂਖਦਾਰਾਂ ਨਾਲ ਬਣਾ ਕੇ ਰੱਖੇ ਹੋਏ ਸਨ। ਕੁਝ ਲੋਕਾਂ ਦੇ ਅਨੁਸਾਰ ਉਹ ਪ੍ਰਾਪਰਟੀ ਡੀਲਿੰਗ ਦਾ ਕੰਮ ਵੀ ਕਰਦੀ ਸੀ। ਦੋ ਹਜ਼ਾਰ ਸਤਾਰਾਂ ਵਿੱਚ ਮਾਹੀ ਨੇ ਅਰਜਨਪੁਰ ਵਿੱਚ ਕਹਿੰਦੇ ਪਲਾਟ ਵੀ ਖਰੀਦ ਕੇ ਆਪਣਾ ਮਕਾਨ ਬਣਾਇਆ ਸੀ। ਆਲੀਸ਼ਾਨ ਮਕਾਨ ਵਿੱਚ ਇਕੱਲਿਆਂ ਰਹਿੰਦੀ ਸੀ। ਉਸਨੇ ਨੌਕਰ ਨੌਕਰਾਣੀ ਵੀ ਰੱਖੇ ਹੋਏ ਸਨ। ਮਾਹੀ ਨੂੰ ਮਹਿੰਗੀਆਂ ਬਿੱਲੀਆਂ ਪਾਲਣ ਦਾ ਵੀ ਸ਼ੌਕ ਸੀ। ਉਸਨੇ ਆਪਣੇ ਘਰ ਵਿੱਚ ਦੋ ਬਿੱਲੀਆਂ ਰੱਖੀਆਂ ਹੋਈਆਂ ਸਨ। ਬਿੱਲੀਆਂ ਨਾਲ ਉਸਦਾ ਇੰਨਾ ਲਗਾਅ ਸੀ ਕਿ ਫਰਾਰ ਹੋਣ ਦੇ ਦੌਰਾਨ ਕਹਿੰਦੇ ਆ ਵੀ ਉਹ ਉਹਨਾਂ ਨੂੰ ਆਪਣੇ ਨਾਲ ਲੈ ਕੇ ਗਈ ਸੀ। ਇਹਨਾਂ ਬਿੱਲੀਆਂ ਨੂੰ ਦਿੱਲੀ ਵਿੱਚ ਆਪਣੀ ਭੈਣ ਦੇ ਕੋਲ ਛੱਡ ਦਿੱਤਾ ਸੀ। ਦੋ ਹਜ਼ਾਰ ਸੋਲਾਂ 'ਚ ਮਾਹੀ ਉਰਫ ਡੋਲੀ ਦੀ ਮੁਲਾਕਾਤ ਦੀਪ ਕਾਂਡਪਾਲ ਨਾਲ ਹੋਈ ਸੀ। ਇੱਥੇ ਉਹਨੂੰ ਇਮੋਸ਼ਨਲ ਸਪੋਰਟ ਮਿਲਦੀ ਸੀ। ਦੋਵੇਂ ਇੱਕ ਦੂਜੇ ਦੇ ਨਜ਼ਦੀਕ ਆ ਗਏ। ਮਾਹੀ ਦਾ ਲਗਜ਼ੂਰੀਅਸ ਲਾਈਫਸਟਾਈਲ ਜਾਰੀ ਸੀ। ਦੋ ਹਜ਼ਾਰ ਵੀਹ ਚ ਉਹਨੇ ਇੱਕ ਕਾਰ ਵੀ ਖਰੀਦੀ ਤੇ ਇੱਥੋਂ ਹੀ ਇਸ ਦੀ ਮੁਲਾਕਾਤ Ankit Chauhan ਨਾਲ ਹੋਈ ਸੀ, ਜੋ ਕਾਰਸ ਦੀ ਡੀਲਰਸ਼ਿਪ 'ਚ ਇਨਵੋਲਵ ਸੀ। ਮਾਹੀ ਨੇ ਅੰਕਿਤ ਤੋਂ ਹੀ ਕਾਰ ਖਰੀਦੀ ਸੀ। ਅੰਕਿਤ ਨੂੰ ਮਾਹੀ ਬਹੁਤ ਅਟਰੈਕਟਿਵ ਲੱਗੀ ਸੀ, ਸੋਹਣੀ ਤਾਂ ਸੀ ਹੀ, ਸੋ ਮਾਹੀ ਨੂੰ ਵੀ ਅੰਕਿਤ ਬੜਾ ਪਸੰਦ ਆਇਆ ਸੀ। ਹੁਣ ਇਹਨਾਂ ਦੋਵਾਂ 'ਚ ਪਿਆਰ ਹੋ ਗਿਆ ਤੇ ਮਾਹੀ ਸ਼ਾਇਦ ਆਪਣੇ ਪੁਰਾਣੇ ਬॉयਫ੍ਰੈਂਡ ਦੀਪ ਨੂੰ ਭੁੱਲ ਗਈ। ਅੰਕਿਤ ਨੂੰ ਮਾਹੀ ਦੇ ਪਾਸਟ ਬਾਰੇ ਕੁਝ ਪਤਾ ਨਹੀਂ ਸੀ। ਦੋ ਹਜ਼ਾਰ ਇੱਕੀ ਚ ਮਾਹੀ ਇੱਕ ਮੇਡ ਰੱਖ ਲੈਂਦੀ ਹੈ, ਊਸ਼ਾ ਰਾਣੀ। ਊਸ਼ਾ ਨਾਲ ਮਾਹੀ ਦੀ ਬਹੁਤ ਬਣਦੀ ਸੀ। ਬਹੁਤ ਵਾਰ ਇਹ ਦੋਵੇਂ ਰਾਤੀ ਇਕੱਠਿਆਂ ਡਰਿੰਕ ਵੀ ਕਰ ਲੈਂਦੀਆਂ ਸਨ। ਅੰਕਿਤ ਨੂੰ ਮਾਹੀ ਦਾ ਲਾਈਫਸਟਾਈਲ ਪਸੰਦ ਨਹੀਂ ਆ ਰਿਹਾ ਸੀ ਤੇ ਹੌਲੀ-ਹੌਲੀ ਉਸ ਨੂੰ ਮਾਹੀ ਦੇ ਰੀਅਲ ਬਿਜ਼ਨਸ ਬਾਰੇ ਵੀ ਪਤਾ ਲੱਗ ਗਿਆ ਸੀ। ਇਹ ਸਭ ਜਾਣ ਕੇ ਵੀ ਅੰਕਿਤ ਨੇ ਮਾਹੀ ਨੂੰ ਛੱਡਿਆ ਨਹੀਂ, ਬਲਕਿ ਉਹ ਮਾਹੀ ਨੂੰ ਉਸਦੇ ਕਲਾਇੰਟਸ ਨਾਲ ਮਿਲਣ ਲਈ ਰੋਕਦਾ ਸੀ। ਹੁਣ ਮਾਹੀ ਨੂੰ ਫਸਿਆ ਜਿਹਾ ਮਹਿਸੂਸ ਹੋ ਰਿਹਾ ਸੀ ਬਿਲਕੁਲ। ਉਹ ਆਪਣੀ ਮਰਜ਼ੀ ਤੇ ਲਾਈਫ ਜਿਉਣ ਵਾਲੀ ਕੁੜੀ ਸੀ, ਉਤੋਂ ਕਲਾਇੰਟਸ ਨਹੀਂ ਆਉਣ ਕਾਰਨ ਇਸ ਦੀ ਇਨਕਮ ਵੀ ਘਟ ਰਹੀ ਸੀ। ਹੁਣ ਮਾਹੀ ਨੇ ਅੰਕਿਤ ਨੂੰ ਵਿਆਹ ਲਈ ਪੁੱਛਿਆ। ਮਾਹੀ ਨੂੰ ਪਤਾ ਸੀ ਕਿ ਇਹ ਐਡਾ ਤਗੜਾ ਬਿਜ਼ਨਸਮੈਨ ਹੈ, ਇਹ ਮੇਰੇ ਖਰਚੇ ਚੱਕ ਹੀ ਲਊਗਾ ਤੇ ਮੈਂ ਇਸ ਦੇ ਪੈਸੇ ਤੇ ਐਸ਼ ਕਰੂੰਗੀ। ਪਹਿਲਾਂ ਤਾਂ ਅੰਕਿਤ ਵੀ ਇਸ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ, ਇਨਫੈਚੁਏਸ਼ਨ ਸੀ ਉਹਨੂੰ, ਪਰ ਹੁਣ ਇਸ ਦਾ ਚਾਲ ਚਲਨ ਵੇਖਣ ਤੋਂ ਬਾਅਦ ਉਹ ਇਸ ਲਈ ਰੈਡੀ ਨਹੀਂ ਸੀ।
ਅੰਕਿਤ ਨੇ ਮਾਹੀ ਨੂੰ ਮੇਡ ਊਸ਼ਾ ਨਾਲ ਪੀਣ ਤੋਂ ਮਨਾ ਕੀਤਾ ਸੀ। ਉਹ ਕਦੀ ਵੀ ਘਰ ਆ ਕੇ ਦੇਖ ਲੈਂਦਾ ਸੀ ਕਿ ਮਾਹੀ ਕੋਈ ਗਲਤ ਕੰਮ ਤਾਂ ਨਹੀਂ ਕਰ ਰਹੀ। ਸੋ ਮਾਹੀ ਹੁਣ ਊਸ਼ਾ ਦੀ ਹੱਟ ਤੇ ਜਾ ਕੇ ਉਸ ਨਾਲ ਦਾਰੂ ਪੀਣਾ ਸ਼ੁਰੂ ਹੋ ਜਾਂਦੀ ਹੈ। ਜਦੋਂ ਇਹ ਗੱਲ ਅੰਕਿਤ ਨੂੰ ਪਤਾ ਲੱਗੀ ਤਾਂ ਉਹਨੇ ਆਪਣੇ ਕੰਟੈਕਟਸ ਯੂਜ਼ ਕਰਕੇ ਊਸ਼ਾ ਤੋਂ ਝੋਪੜੀ ਖਾਲੀ ਕਰਾ ਲਈ। ਬੱਚਿਆਂ ਸਣੇ ਊਸ਼ਾ ਦੇ ਸਿਰ ਤੋਂ ਛੱਤ ਚਲੀ ਗਈ। ਇਸੇ ਦਿਨ ਤੋਂ ਊਸ਼ਾ ਦਾ ਪਰਿਵਾਰ ਅੰਕਿਤ ਦਾ ਦੁਸ਼ਮਣ ਹੋ ਗਿਆ। ਮਾਹੀ ਨੇ ਊਸ਼ਾ ਤੇ ਉਸ ਦੇ ਪਰਿਵਾਰ ਨੂੰ ਘਰ ਰੱਖ ਲਿਆ ਸੀ। ਹੁਣ ਮਾਹੀ ਨੂੰ ਅੰਕਿਤ ਦੀ ਇੰਟਰਫੇਰੈਂਸ ਤੇ ਅੰਕਿਤ ਜ਼ਹਿਰ ਲੱਗ ਰਹੇ ਸਨ। ਉਸ ਦੇ ਦਿਲ ਤੇ ਦਿਮਾਗ 'ਚ ਗੁੱਸਾ ਭਰ ਗਿਆ ਸੀ। ਉਹ ਅੰਕਿਤ ਤੋਂ ਛੁਟਕਾਰਾ ਪਾਉਣਾ ਚਾਹੁੰਦੀ ਸੀ। ਉਸਨੇ ਇਸ ਬਾਰੇ ਕੰਮ ਵਾਲੀ ਊਸ਼ਾ ਨਾਲ ਡਿਸਕਸ ਕੀਤਾ ਤਾਂ ਉਹਨੇ ਕਿਹਾ ਕਿ ਜੋ ਵੀ ਕਰਨਾ ਹੈ, ਅਸੀਂ ਤੁਹਾਡੇ ਨਾਲ ਹਾਂ। ਮਾਹੀ ਹੁਣ ਆਨਲਾਈਨ ਸਰਚ ਕਰਦੀ ਹੈ ਤਰੀਕੇ ਕਿ ਕਿਵੇਂ ਕਿਸੇ ਨੂੰ ਮਾਰਿਆ ਜਾਏ ਤੇ ਉਹ ਨੈਚੁਰਲ ਲੱਗੇ। ਸੱਪ ਤੋਂ ਡਸਵਾਉਣ ਦਾ ਤਰੀਕਾ ਉਸ ਨੂੰ ਆਨਲਾਈਨ ਹੀ ਮਿਲਦਾ। ਉਹ ਵੀ ਸੋਚਦੀ ਆ ਕਿ ਰੋਜ਼ ਕਿੰਨੇ ਹੀ ਲੋਕ ਤਾਂ ਸਨੇਕ ਬਾਈਟ ਨਾਲ ਮਰਦੇ ਨੇ, ਇਹ ਨੈਚੁਰਲ ਹੀ ਲੱਗੂ। ਮਾਹੀ ਆਪਣੇ ਐਕਸ ਬॉयਫ੍ਰੈਂਡ ਦੀਪ ਨੂੰ ਵੀ ਕਹਿੰਦੀ ਆ ਕਿ ਸੱਪ ਲੱਭ। ਉਹ ਕਈ ਦਿਨ ਟਰਾਈ ਕਰਦਾ ਪਰ ਉਹਨੂੰ ਜ਼ਹਿਰੀਲਾ ਸੱਪ ਨਹੀਂ ਮਿਲਦਾ। ਹੁਣ ਉਹ ਮੇਡ ਊਸ਼ਾ ਦੇ ਘਰ ਵਾਲੇ ਰਾਮ ਅਵਤਾਰ ਨੂੰ ਇਹ ਕੰਮ ਦਿੰਦੀ ਆ। ਰਾਮ ਅਵਤਾਰ ਨੂੰ ਇੱਕ ਸਪੇਰਾ ਮਿਲ ਵੀ ਜਾਂਦਾ ਹੈ, ਰਮੇਸ਼ ਨਾਥ। ਹੁਣ ਜੂਨ ਦੋ ਹਜ਼ਾਰ ਤੇਈ ਚ ਮਾਹੀ ਸਪੇਰੇ ਰਮੇਸ਼ ਨਾਥ ਨਾਲ ਮਿਲਦੀ ਹੈ। ਉੱਥੇ ਊਸ਼ਾ ਤੇ ਉਸ ਦਾ ਘਰ ਵਾਲਾ ਵੀ ਹੁੰਦੇ ਨੇ। ਮਾਹੀ ਸਪੇਰੇ ਰਮੇਸ਼ ਨਾਥ ਨੂੰ ਕਹਿੰਦੀ ਆ ਕਿ ਅੰਕਿਤ ਮੇਰਾ ਬॉयਫ੍ਰੈਂਡ ਹੈ। ਪਹਿਲਾਂ ਪਹਿਲਾਂ ਸਾਡਾ ਰਿਸ਼ਤਾ ਬਹੁਤ ਸੋਹਣਾ ਸੀ, ਪਰ ਉਹ ਹੁਣ ਮੈਨੂੰ ਬਲੈਕਮੇਲ ਕਰ ਰਿਹਾ ਹੈ ਕਿ ਮੇਰੀਆਂ ਫੋਟੋਜ਼, ਵੀਡੀਓਜ਼ ਲੀਕ ਕਰ ਦੇਗਾ, ਮੇਰੀ ਬਹੁਤ ਬਦਨਾਮੀ ਹੋ ਜਾਣੀ ਹੈ, ਸੋ ਉਹਨੂੰ ਰਸਤੇ ਤੋਂ ਹਟਾ ਦੇ। ਮਾਹੀ ਸਪੇਰੇ ਰਮੇਸ਼ ਨੂੰ ਇਹ ਝੂਠੀ ਕਹਾਣੀ ਦੱਸਦੀ ਹੈ ਤਾਂ ਕਿ ਉਹ ਵਿਚਾਰੀ ਜਿਹੀ ਲੱਗੇ, ਪਰ ਫਿਰ ਵੀ ਸਪੇਰਾ ਮਨਾ ਕਰ ਦਿੰਦਾ ਹੈ ਕਿਉਂਕਿ ਉਹ ਇੱਕ ਆਮ ਸਪੇਰਾ ਹੁੰਦਾ ਹੈ ਜੋ ਲੋਕਾਂ ਦੇ ਘਰਾਂ ਚੋਂ ਸੱਪ ਕੱਢ ਆਪਣਾ ਗੁਜ਼ਰ ਬਸਰ ਕਰ ਰਿਹਾ ਹੁੰਦਾ ਹੈ, ਕ੍ਰਿਮੀਨਲ ਥੋੜੀ ਹੁੰਦਾ ਹੈ। ਸਪੇਰਾ ਰਮੇਸ਼ ਨਾਥ ਤਾਂ ਉਸ ਵਕਤ ਚਲਾ ਜਾਂਦਾ ਹੈ, ਪਰ ਮਾਹੀ ਰੈਗੂਲਰ ਉਸ ਨਾਲ ਫੋਨ ਤੇ ਟੱਚ ਰਹਿੰਦੀ ਹੈ, ਉਸ ਨਾਲ ਫਲਰਟ ਕਰਦੀ ਹੈ, ਉਸ ਨੂੰ ਆਪਣੇ ਜਿਸਮ ਦੇ ਜਾਲ 'ਚ ਫਸਾਉਣ ਦੀ ਕੋਸ਼ਿਸ਼ ਕਰਦੀ ਹੈ ਤੇ ਮੀਡੀਆ ਰਿਪੋਰਟਸ ਮੁਤਾਬਕ ਮਾਹੀ ਉਸ ਸਪੇਰੇ ਨਾਲ ਇੰਟੀਮੇਟ ਵੀ ਹੁੰਦੀ ਹੈ, ਮਤਲਬ ਸਰੀਰਕ ਸੰਬੰਧ ਵੀ ਬਣਾਉਂਦੀ ਹੈ ਤਾਂ ਕਿ ਉਹ ਅੰਕਿਤ ਨੂੰ ਸੱਪ ਤੋਂ ਡਸਵਾਉਣ ਲਈ ਮੰਨ ਜਾਏ। ਤੇ ਹੁੰਦਾ ਵੀ ਇਹੀ ਹੈ, ਸਪੇਰਾ ਹੁਣ ਮੰਨ ਵੀ ਜਾਂਦਾ ਹੈ। ਮਾਹੀ ਉਸ ਨੂੰ ਦਸ ਹਜ਼ਾਰ ਵੀ ਦਿੰਦੀ ਹੈ। ਹੁਣ ਇਹ ਪੰਜੋਂ ਰਲ ਕੇ ਪਲਾਨ ਕਰਦੇ ਨੇ। ਛੇ ਜੁਲਾਈ ਦੋ ਹਜ਼ਾਰ ਤੇਈ ਨੂੰ ਸਪੇਰੇ ਨੂੰ ਇੱਕ ਕਾਲ ਆਉਂਦੀ ਹੈ ਇੱਕ ਲੋਕਲ ਬਿਊਟੀ ਪਾਰਲਰ ਤੋਂ ਕਿ ਸਾਡੇ ਇੱਕ ਸੱਪ ਵੜਾ ਹੈ, ਇਸ ਨੂੰ ਕੱਢੋ। ਸਪੇਰਾ ਰਮੇਸ਼ ਸੱਪ ਫੜਦਾ ਹੈ ਤੇ ਉਸ ਨੂੰ ਇੱਕ ਬੋਟਲ 'ਚ ਪਾ ਦਿੰਦਾ ਹੈ। ਉਹ ਮਾਹੀ ਨੂੰ ਵੀ ਦੱਸਦਾ ਹੈ ਕਿ ਉਹਨੂੰ ਇੱਕ ਜ਼ਹਿਰੀਲਾ ਸੱਪ ਮਿਲ ਗਿਆ। ਦੋ ਦਿਨ ਬਾਅਦ ਅੱਠ ਜੁਲਾਈ ਦੋ ਹਜ਼ਾਰ ਤੇਈ ਨੂੰ ਅੰਕਿਤ ਦਾ ਬਰਥਡੇ ਹੁੰਦਾ ਹੈ। ਮਾਹੀ ਨੂੰ ਲੱਗਦਾ ਹੈ ਕਿ ਇਹੀ ਮੌਕਾ ਹੈ। ਉਹ ਉਸ ਦਿਨ ਅੰਕਿਤ ਨੂੰ ਆਪਣੇ ਘਰ ਇਨਵਾਈਟ ਕਰਦੀ ਹੈ ਪਾਰਟੀ ਤੇ।
ਉਦੋਂ ਸਪੇਰਾ ਰਮੇਸ਼, ਐਕਸ ਬॉयਫ੍ਰੈਂਡ ਦੀਪ ਤੇ ਹਾਊਸ ਹੈਲਪ ਊਸ਼ਾ ਤੇ ਉਸ ਦਾ ਪਤੀ ਸਭ ਘਰ 'ਚ ਹੀ ਲੁਕੇ ਹੁੰਦੇ ਨੇ। ਮਾਹੀ ਉਦੋਂ ਅੰਕਿਤ ਨੂੰ ਬੜੀ ਸ਼ਰਾਬ ਪਿਲਾਉਂਦੀ ਹੈ ਤੇ ਉਹਨੂੰ ਲੱਗਦਾ ਹੈ ਕਿ ਅੰਕਿਤ ਇੰਨੀ ਪੀਣ ਤੋਂ ਬਾਅਦ ਗਹਿਰੀ ਨੀਂਦ ਵਿੱਚ ਸੌਂ ਜਾਏਗਾ ਤੇ ਫਿਰ ਰਮੇਸ਼ ਉਹਨੂੰ ਸੱਪ ਤੋਂ ਡਸਵਾ ਦੇਗਾ, ਪਰ ਅੰਕਿਤ ਨੂੰ ਬਹੁਤੀ ਚੜ੍ਹਦੀ ਨਹੀਂ ਤੇ ਉਹ ਘਰੇ ਚਲਾ ਜਾਂਦਾ ਹੈ। ਸੋ ਇਹ ਪਲਾਨ ਤਾਂ ਫੇਲ ਹੋ ਜਾਂਦਾ ਹੈ। ਹੁਣ ਆਉਂਦੀ ਹੈ ਚੌਦਾਂ ਜੁਲਾਈ। ਮਾਹੀ ਫੇਰ ਅੰਕਿਤ ਨੂੰ ਆਪਣੇ ਘਰ ਪਾਰਟੀ ਤੇ ਬੁਲਾਉਂਦੀ ਹੈ ਤੇ ਅੰਕਿਤ ਆ ਵੀ ਜਾਂਦਾ ਹੈ। ਬਸ ਇਹੀ ਅੰਕਿਤ ਦੀ ਲਾਈਫ ਦੀ ਲਾਸਟ ਪਾਰਟੀ ਹੁੰਦੀ ਹੈ। ਲਗਭਗ ਸ਼ਾਮ ਛੇ ਵਜੇ ਅੰਕਿਤ ਪਹੁੰਚਦਾ ਹੈ। ਉਹ ਪਾਣੀ ਮੰਗਦਾ ਹੈ ਤਾਂ ਮਾਹੀ ਉਸ 'ਚ ਦੋ ਕੁ ਸਲੀਪਿੰਗ ਪਿਲਸ ਪਾ ਦਿੰਦੀ ਹੈ। ਹੁਣ ਉਹ ਉਸ ਨੂੰ ਸ਼ਰਾਬ ਵੀ ਪਿਲਾਉਂਦੀ ਹੈ ਆਪਣੇ ਹੱਥਾਂ ਨਾਲ। ਇੱਕ ਤਾਂ ਸਲੀਪਿੰਗ ਪਿਲਸ, ਉੱਤੋਂ ਸ਼ਰਾਬ। ਅੰਕਿਤ ਮਾਹੀ ਦੇ ਬੈੱਡ ਤੇ ਹੀ ਸੌਂ ਜਾਂਦਾ ਹੈ ਗਹਿਰੀ ਨੀਂਦ 'ਚ। ਹੁਣ ਇਹ ਲੁਕੇ ਹੋਏ ਆਪਣੇ ਸਾਥੀਆਂ ਨੂੰ ਬੁਲਾ ਲੈਂਦੀ ਹੈ। ਦੀਪ ਅੰਕਿਤ ਨੂੰ ਜ਼ੋਰ ਦੀ ਫੜਦਾ ਹੈ, ਊਸ਼ਾ ਤੇ ਉਹਦਾ ਘਰ ਵਾਲਾ ਅੰਕਿਤ ਦੇ ਹੱਥ ਪੈਰ ਫੜਦੇ ਹਨ। ਰਮੇਸ਼ Cobra ਲੈ ਕੇ ਆਉਂਦਾ ਹੈ ਤੇ ਲੈਗ ਤੇ ਬਾਈਟ ਕਰਵਾ ਦਿੰਦਾ ਹੈ। ਮਾਹੀ ਨੂੰ ਡਾਊਟ ਹੁੰਦਾ ਹੈ ਕਿ what if ਇਹ ਮਰਿਆ ਨਾ ਹੋਵੇ, ਤਾਂ ਉਹ ਸਪੇਰੇ ਨੂੰ ਕਹਿੰਦੀ ਆ ਵੀ ਤੂੰ ਦੂਜੀ ਲੱਤ ਤੇ ਵੀ ਡਸਵਾ ਦੇ। ਉਹ ਇਦਾਂ ਹੀ ਕਰਦਾ ਹੈ। ਹੁਣ ਅੰਕਿਤ ਨੂੰ ਪਿਛਲੀ ਸੀਟ ਤੇ ਬਿਠਾ ਕੇ ਉਸ ਦੀ ਹੀ ਕਾਰ ਦੀ ਦੀਪ ਗੱਡੀ ਚਲਾਉਂਦਾ ਹੈ, ਅੰਕਿਤ ਦੀ ਨੀਲੀ ਫੋਕਸਵੈਗਨ। ਉਹ ਪਹਿਲਾਂ ਘਾਟ ਤੇ ਜਾਂਦੇ ਨੇ ਕਿ ਗੱਡੀ ਅੰਕਿਤ ਦੀ ਬਾਡੀ ਸਮੇਤ ਉੱਥੇ ਸੁੱਟ ਦੇਣ, ਪਰ ਇਹ ਵੇਖਦੇ ਨੇ ਕਿ ਉੱਥੇ ਤਾਂ ਟੂਰਿਸਟ ਹੀ ਬਹੁਤ ਨੇ। ਸਪੇਰਾ ਰਮੇਸ਼ ਨਾਥ ਅੰਕਿਤ ਦੀ ਕਾਰ ਪਿੱਛੇ ਹੀ ਹੁੰਦਾ ਹੈ ਆਪਣੇ ਸਕੂਟਰ ਤੇ। ਉਹ ਮਾਹੀ ਨੂੰ ਪੁੱਛਦਾ ਹੈ ਕਿ ਦੱਸ ਹੁਣ ਕੀ ਕਰੀਏ, ਉੱਥੇ ਤਾਂ ਸੁੱਟੀ ਨਹੀਂ ਜਾ ਸਕਦੀ ਕਾਰ। ਉਹ ਕਹਿੰਦੀ ਹੈ ਕਿ ਰੇਲਵੇ ਕ੍ਰਾਸਿੰਗ ਦੇ ਕੋਲ ਗੱਡੀ ਛੱਡ ਕੇ ਆ ਜਾਓ। ਮਾਹੀ ਵੀ ਉੱਥੇ ਆ ਜਾਂਦੀ ਆ ਥਰੂ ਅ ਟੈਕਸੀ। ਐਕਚੁਅਲੀ ਇਹ ਟੈਕਸੀ ਉਹਨੇ ਦਿੱਲੀ ਲਈ ਬੁੱਕ ਕੀਤੀ ਹੁੰਦੀ ਹੈ, ਜਿੱਥੇ ਬਾਅਦ ਚ ਨੇਪਾਲ ਜਾਣਾ ਹੁੰਦਾ ਨਿਕਲ ਕੇ। ਪਰ ਜਾਣ ਤੋਂ ਪਹਿਲਾਂ ਉਹ ਸ਼ੋਰ ਹੋਣਾ ਚਾਹੁੰਦੀ ਹੈ, ਪੱਕਾ ਹੋਣਾ ਚਾਹੁੰਦੀ ਹੈ ਕਿ ਅੰਕਿਤ ਬਚਿਆ ਤਾਂ ਨਹੀਂ, ਕਾਰ ਦੇ ਸਾਰੇ ਸ਼ੀਸ਼ੇ ਬੰਦ ਨੇ ਚੰਗੀ ਤਰ੍ਹਾਂ। ਹੁਣ ਇਹ ਪੰਜੋਂ ਉਸ ਟੈਕਸੀ ਤੋਂ ਦਿੱਲੀ ਨਿਕਲ ਜਾਂਦੇ ਨੇ ਤੇ ਨਿਕਲਣ ਤੋਂ ਪਹਿਲਾਂ ਮਾਹੀ ਆਪਣੀ ਟੀਮ ਨੂੰ ਹਦਾਇਤ ਕਰਦੀ ਹੈ ਕਿ ਫੋਨ ਕੋਈ ਵੀ ਔਨ ਨਹੀਂ ਕਰੇਗਾ ਜਦ ਤੱਕ ਸਭ ਨਾਰਮਲ ਨਹੀਂ ਹੋ ਜਾਂਦਾ। ਰਸਤੇ 'ਚ ਕਿਸੇ ਜੰਗਲ 'ਚ ਰਮੇਸ਼ ਨਾਥ Cobra ਨੂੰ ਛੱਡ ਵੀ ਦਿੰਦਾ, ਰਿਲੀਜ਼ ਕਰ ਦਿੰਦਾ ਹੈ। ਦਿੱਲੀ ਦੇ ਰਸਤੇ 'ਚ ਊਸ਼ਾ ਤੇ ਉਸਦੇ ਘਰ ਵਾਲੇ ਨੂੰ ਮਾਹੀ ਦਸ ਦਸ ਹਜ਼ਾਰ ਰੁਪਇਆ ਦਿੰਦੀ ਹੈ। ਪਹਿਲਾਂ ਦਸ ਸਪੇਰੇ ਨੂੰ ਦੇ ਚੁੱਕੀ ਹੁੰਦੀ ਹੈ, ਯਾਨੀ ਤੀਹ ਹਜ਼ਾਰ 'ਚ ਉਹ ਅੰਕਿਤ ਦਾ ਮਰਡਰ ਕਰਵਾ ਦਿੰਦੀ ਹੈ। ਇਹ ਦਿੱਲੀ ਪਹੁੰਚਦੇ ਨੇ ਤੇ ਫਿਰ ਪਲਾਨ ਚੇਂਜ ਹੋ ਜਾਂਦਾ ਹੈ, ਇਹ ਨੇਪਾਲ ਨਹੀਂ ਜਾਂਦੇ। ਮਾਹੀ ਤੇ ਦੀਪ ਦਿੱਲੀ ਰੁਕ ਜਾਂਦੇ ਨੇ, ਊਸ਼ਾ ਤੇ ਉਸਦਾ ਘਰ ਵਾਲਾ ਊਸ਼ਾ ਦੇ ਪੇਕੇ ਪਿੰਡ ਮਾਲਦਾ ਚਲੇ ਜਾਂਦੇ ਨੇ। ਪਰ ਸਪੇਰਾ ਰਮੇਸ਼ ਦੋ ਗਲਤੀਆਂ ਕਰ ਜਾਂਦਾ ਹੈ। ਇੱਕ ਤਾਂ ਉਹ Haldwani ਵਾਪਸ ਚਲਾ ਜਾਂਦਾ ਹੈ, ਦੂਜਾ ਫੋਨ ਔਨ ਕਰ ਲੈਂਦਾ ਹੈ। ਬਸ ਫਿਰ ਇਹ ਪੁਲਿਸ ਦੇ ਹੱਥੇ ਚੜ ਜਾਂਦਾ ਹੈ ਤੇ ਫਿਰ ਬਾਕੀ ਵੀ।
ਇਸ ਤੋਂ ਬਾਅਦ ਪੁਲਿਸ ਇਹਨਾਂ ਪੰਜਾਂ ਦੇ ਖਿਲਾਫ ਚਾਰਜ ਸ਼ੀਟ ਤਿਆਰ ਕਰਦੀ ਹੈ ਤੇ ਕੋਰਟ ਪ੍ਰੋਸੀਡਿੰਗਜ਼ ਸ਼ੁਰੂ ਹੁੰਦੀਆਂ ਨੇ। ਸਾਰੇ ਸਲਾਖਾਂ ਦੇ ਪਿੱਛੇ ਪਹੁੰਚ ਜਾਂਦੇ ਨੇ। ਫਿਰ ਇੱਕ ਹੋਰ ਖਬਰ ਤੇ ਮੇਰੀ ਨਜ਼ਰ ਪੈਂਦੀ ਆ। ਦਸ ਅਗਸਤ ਦੋ ਹਜ਼ਾਰ ਚੌਵੀ ਨੂੰ कारोबारी Ankit Chauhan की हत्या के मामले में जेल में बंद मुख्य आरोपित Maahi उर्फ डॉली को एक साल बाद जमानत मिलने पर रिहा कर दिया गया है। मामले में जुड़े अन्य आरोपित फिलहाल Haldwani और nanital जेल में बंद है। ਹੁੰਦੀ ਹੈ ਨਾ ਹੈਰਾਨੀ, ਅੰਕਿਤ ਚਲਾ ਗਿਆ, ਉਸਦੇ ਘਰਦਿਆਂ ਦਾ ਹਾਲ ਬਿਆਨ ਵੀ ਨਹੀਂ ਕੀਤਾ ਜਾ ਸਕਦਾ। ਜਿਸ ਤਰ੍ਹਾਂ ਦੀ ਜ਼ਿੰਦਗੀ Maahi ਉਰਫ ਡੋਲੀ ਜੀ ਰਹੀ ਸੀ, ਉਹਨੇ ਕਈ ਲੋਕ ਲਪੇਟ 'ਚ ਲੈ ਲਏ। ਸਿੱਖਣ ਦੀ ਕੋਸ਼ਿਸ਼ ਕਰੀਏ ਤਾਂ ਇਹ ਸਿੱਖ ਲਈਏ ਕਿ ਕੀ ਨਹੀਂ ਕਰਨਾ। ਵਾਹਿਗੁਰੂ ਹੀ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲੈਂਸ ਸਾਹਿਬ।